ਮੈਂ ਵਲਟੋਏ ਨੂੰ ਇਹ ਜਵਾਬ ਦੇਣਾ, ਵਲਟੋਆ ਇੱਧਰ ਵੇਖ, ਮੈਂ ਗੁਰੂ ਦਾ ਬਾਣਾ ਪਾਇਆ ਜਦੋਂ ਭਾਈ ਅੰਮ੍ਰਿਤਪਾਲ ਜੀ ਨੇ ਅੰਮ੍ਰਿਤ ਛਕਾਇਆ, ਤੇ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ ਉਦੋਂ। ਥੋੜਾ ਜਿਹਾ ਪੁੱਠੇ ਕੰਮਾਂ 'ਚ ਪੈ ਗਿਆ, ਹੁਣ ਵੇਖੋ ਉੱਧਰ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ। ਹਾਂ, ਤੂੰ ਆਣਾ ਹੈ ਨਾ ਇੱਕ ਬੰਦਾ ਲਿਆ, ਮੈਂ ਤੇ ਹਜ਼ਾਰਾਂ ਬੰਦੇ ਇਕੱਠੇ ਕਰਦਾ ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਜਿਹਨਾਂ ਉਦੋਂ ਅੰਮ੍ਰਿਤ ਛਕਿਆ।
ਜਿਹੜਾ ਵਲਟੋਹਾ ਆਂਦਾ ਸੀਗਾ ਮੇਰੇ ਕਹੇ ਤੇ ਕਿੰਨੇ ਕਿੰਨੇ ਅੰਮ੍ਰਿਤ ਛਕਿਆ ਆ, ਮੇਰਾ ਮਾਮਾ, ਇਹਦੇ ਤੋਂ ਪੁੱਛੋ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਦਾ ਸਾਲਾ। ਮੇਰੀ ਇੰਸਟਾਗ੍ਰਾਮ ਤੇ ਆਈਡੀ ਵੀ ਏ ਤੇ ਪੰਜਾਬ ਸਰਕਾਰ ਨੇ ਮੇਰਾ ਇੰਸਟਾਗ੍ਰਾਮ ਦਾ ਪੇਜ ਵੀ ਬੰਦ ਕੀਤਾ ਏ। ਹੁਣ ਮੈਂ ਵਲਟੋਏ ਨੂੰ ਇਹ ਜਵਾਬ ਦੇਣਾ, ਵਲਟੋਆ ਇੱਧਰ ਵੇਖ, ਮੈਂ ਗੁਰੂ ਦਾ ਬਾਣਾ ਪਾਇਆ ਜਦੋਂ ਭਾਈ ਅੰਮ੍ਰਿਤਪਾਲ ਜੀ ਨੇ ਅੰਮ੍ਰਿਤ ਛਕਾਇਆ, ਤੇ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ ਉਦੋਂ। ਥੋੜਾ ਜਿਹਾ ਪੁੱਠੇ ਕੰਮਾਂ 'ਚ ਪੈ ਗਿਆ, ਹੁਣ ਵੇਖੋ ਉੱਧਰ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ। ਹਾਂ, ਤੂੰ ਆਣਾ ਹੈ ਨਾ ਇੱਕ ਬੰਦਾ ਲਿਆ, ਮੈਂ ਤੇ ਹਜ਼ਾਰਾਂ ਬੰਦੇ ਇਕੱਠੇ ਕਰਦਾ ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਜਿਹਨਾਂ ਉਦੋਂ ਅੰਮ੍ਰਿਤ ਛਕਿਆ। ਇਹ ਵਲਟੋਆ ਤੂੰ ਤਾਂ ਬਾਹਾਂ ਖੜੀਆਂ ਕਰ ਗਿਆ ਸੀ ਉਦੋਂ। ਲੋਕੀ ਸਹੀ ਆਂਦੇ ਸੀ, ਇੱਕ ਹੱਥ ਖੜਾ ਜਿਹਨੇ ਕੀਤਾ ਉਹਨੂੰ ਸ਼ਕਤੀਮਾਨ ਆਂਦੇ ਨੇ, ਜਿਹਨੇ ਦੋਵੇਂ ਹੱਥ ਖੜੇ ਕੀਤੇ ਉਹਨੂੰ ਵਲਟੋਹਾ ਆਂਦੇ ਨੇ। ਤੇ ਉਹ ਆ ਕੇ ਆਪਦੀ ਐਸਮੇਤ ਲਾਟ ਦੇ, ਮੈਂ ਆਪਦੀ ਵੀ ਇੱਕ ਠੋਕ ਕੇ ਆਣਾ ਕਿ ਮੇਰੀ ਵੋਟ ਭਾਈ ਅੰਮ੍ਰਿਤਪਾਲ ਜੀ ਨੂੰ ਹੈ ਤੇ ਮੇਰੇ ਪਰਿਵਾਰ ਦੀ ਵੀ ਵੋਟ। ਮੈਂ ਇੱਕ ਠੋਕ ਕੇ ਆਣਾ, ਮੈਂ ਕੋਈ ਪਾਰਟੀ ਬਾਜੀ 'ਚ ਨਹੀਂ ਆਂਦਾ, ਮੈਨੂੰ ਕਿਸੇ ਦਾ ਡਰ ਨਹੀਂ। ਮੈਂ ਇੱਕ ਠੋਕ ਕੇ ਆਣਾ, ਮੇਰੀ ਭਾਈ ਅੰਮ੍ਰਿਤਪਾਲ ਜੀ ਨੂੰ ਵੋਟ। ਭਾਈ ਅੰਮ੍ਰਿਤਪਾਲ ਜੀ ਜਿੰਦਾਬਾਦ। ਮੈਂ ਵਲਟੋਏ ਨੂੰ ਇਹ ਜਵਾਬ ਦੇਣਾ, ਵਲਟੋਆ ਇੱਧਰ ਵੇਖ, ਮੈਂ ਗੁਰੂ ਦਾ ਬਾਣਾ ਪਾਇਆ ਜਦੋਂ ਭਾਈ ਅੰਮ੍ਰਿਤਪਾਲ ਜੀ ਨੇ ਅੰਮ੍ਰਿਤ ਛਕਾਇਆ, ਤੇ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ ਉਦੋਂ। ਥੋੜਾ ਜਿਹਾ ਪੁੱਠੇ ਕੰਮਾਂ 'ਚ ਪੈ ਗਿਆ, ਹੁਣ ਵੇਖੋ ਉੱਧਰ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ। ਹਾਂ, ਤੂੰ ਆਣਾ ਹੈ ਨਾ ਇੱਕ ਬੰਦਾ ਲਿਆ, ਮੈਂ ਤੇ ਹਜ਼ਾਰਾਂ ਬੰਦੇ ਇਕੱਠੇ ਕਰਦਾ ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਜਿਹਨਾਂ ਉਦੋਂ ਅੰਮ੍ਰਿਤ ਛਕਿਆ।
ਜਿਹੜਾ ਵਲਟੋਹਾ ਆਂਦਾ ਸੀਗਾ ਮੇਰੇ ਕਹੇ ਤੇ ਕਿੰਨੇ ਕਿੰਨੇ ਅੰਮ੍ਰਿਤ ਛਕਿਆ ਆ, ਮੇਰਾ ਮਾਮਾ, ਇਹਦੇ ਤੋਂ ਪੁੱਛੋ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਤੁਹਾਡਾ ਪ੍ਰਧਾਨ ਮੰਤਰੀ ਬਾਜੇਕੇ ਦਾ ਸਾਲਾ। ਮੇਰੀ ਇੰਸਟਾਗ੍ਰਾਮ ਤੇ ਆਈਡੀ ਵੀ ਏ ਤੇ ਪੰਜਾਬ ਸਰਕਾਰ ਨੇ ਮੇਰਾ ਇੰਸਟਾਗ੍ਰਾਮ ਦਾ ਪੇਜ ਵੀ ਬੰਦ ਕੀਤਾ ਏ। ਹੁਣ ਮੈਂ ਵਲਟੋਏ ਨੂੰ ਇਹ ਜਵਾਬ ਦੇਣਾ, ਵਲਟੋਆ ਇੱਧਰ ਵੇਖ, ਮੈਂ ਗੁਰੂ ਦਾ ਬਾਣਾ ਪਾਇਆ ਜਦੋਂ ਭਾਈ ਅੰਮ੍ਰਿਤਪਾਲ ਜੀ ਨੇ ਅੰਮ੍ਰਿਤ ਛਕਾਇਆ, ਤੇ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ ਉਦੋਂ। ਥੋੜਾ ਜਿਹਾ ਪੁੱਠੇ ਕੰਮਾਂ 'ਚ ਪੈ ਗਿਆ, ਹੁਣ ਵੇਖੋ ਉੱਧਰ ਵੇਖੋ ਮੈਂ ਗੁਰੂ ਦਾ ਸਿੰਘ ਬਣਿਆ। ਹਾਂ, ਤੂੰ ਆਣਾ ਹੈ ਨਾ ਇੱਕ ਬੰਦਾ ਲਿਆ, ਮੈਂ ਤੇ ਹਜ਼ਾਰਾਂ ਬੰਦੇ ਇਕੱਠੇ ਕਰਦਾ ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਜਿਹਨਾਂ ਉਦੋਂ ਅੰਮ੍ਰਿਤ ਛਕਿਆ। ਇਹ ਵਲਟੋਆ ਤੂੰ ਤਾਂ ਬਾਹਾਂ ਖੜੀਆਂ ਕਰ ਗਿਆ ਸੀ ਉਦੋਂ। ਲੋਕੀ ਸਹੀ ਆਂਦੇ ਸੀ, ਇੱਕ ਹੱਥ ਖੜਾ ਜਿਹਨੇ ਕੀਤਾ ਉਹਨੂੰ ਸ਼ਕਤੀਮਾਨ ਆਂਦੇ ਨੇ, ਜਿਹਨੇ ਦੋਵੇਂ ਹੱਥ ਖੜੇ ਕੀਤੇ ਉਹਨੂੰ ਵਲਟੋਹਾ ਆਂਦੇ ਨੇ। ਤੇ ਉਹ ਆ ਕੇ ਆਪਦੀ ਐਸਮੇਤ ਲਾਟ ਦੇ, ਮੈਂ ਆਪਦੀ ਵੀ ਇੱਕ ਠੋਕ ਕੇ ਆਣਾ ਕਿ ਮੇਰੀ ਵੋਟ ਭਾਈ ਅੰਮ੍ਰਿਤਪਾਲ ਜੀ ਨੂੰ ਹੈ ਤੇ ਮੇਰੇ ਪਰਿਵਾਰ ਦੀ ਵੀ ਵੋਟ। ਮੈਂ ਇੱਕ ਠੋਕ ਕੇ ਆਣਾ, ਮੈਂ ਕੋਈ ਪਾਰਟੀ ਬਾਜੀ 'ਚ ਨਹੀਂ ਆਂਦਾ, ਮੈਨੂੰ ਕਿਸੇ ਦਾ ਡਰ ਨਹੀਂ। ਮੈਂ ਇੱਕ ਠੋਕ ਕੇ ਆਣਾ, ਮੇਰੀ ਭਾਈ ਅੰਮ੍ਰਿਤਪਾਲ ਜੀ ਨੂੰ ਵੋਟ। ਭਾਈ ਅੰਮ੍ਰਿਤਪਾਲ ਜੀ ਜਿੰਦਾਬਾਦ।